ਕਮਲਾ ਹੈਰਿਸ ਤੇ ਡੋਨਲਡ Trump ਦੀ ਜਿਹੜੀ ਡਿਬੇਟ ਹੈ, ਉਹ ਦੇਖਣ ਵਾਲੀ ਸੀ ਔਰ ਉਸ ਡਿਬੇਟ ਤੋਂ ਬਾਅਦ ਬਹੁਤ ਸਾਰੇ ਮਾਹਰ ਅਜਿਹੇ ਨੇ ਜਿਹੜੇ ਆਪਣੀ ਆਪਣੀ ਉਸ ਦੇ ਉੱਤੇ ਟਿੱਪਣੀ ਕਰ ਰਹੇ ਨੇ ਤੇ ਆਪਣੀ ਰਾਏ ਵੀ ਰੱਖ ਰਹੇ ਨੇ। ਜ਼ਿਆਦਾਤਰ ਇਸ ਡਿਬੇਟ ਦੇ ਮੌਕੇ ਕਈ ਮਾਹਰਾਂ ਨੇ ਇਹ ਦੱਸਿਆ ਹੈ ਕਿ ਜਦੋਂ ਡਿਬੇਟ ਹੋ ਰਹੀ ਸੀ ਤਾਂ ਡੋਨਲਡ Trump ਸਾਹਿਬ ਦੀ ਜਿਹੜੀ ਬਾਡੀ ਲੈਂਗੁਏਜ ਹੈ, ਉਹ ਕਿਵੇਂ ਦੀ ਸੀ ਤੇ ਕਮਲਾ ਹੈਰਿਸ ਦੀ ਜਿਹੜੀ ਬਾਡੀ ਲੈਂਗੁਏਜ ਹੈ, ਉਹ ਕਿਸ ਤਰ੍ਹਾਂ ਦੀ ਸੀ। ਵੱਖ-ਵੱਖ ਪਹਿਲੂਆਂ ਤੋਂ ਉਹਨਾਂ ਨੇ ਇਸ ਡਿਬੇਟ ਨੂੰ ਦੇਖਿਆ। ਵਿਸਥਾਰ ਦੇ ਨਾਲ ਇਸ ਤੇ ਜਿਹੜੀ ਨਜ਼ਰ ਪਾ ਲੈਂਦੇ ਹਾਂ। ਕਮਲਾ ਹੈਰਿਸ ਤੇ ਡੋਨਲਡ Trump ਵਿਚਕਾਰ ਬਹੁਤ ਹੀ ਉਮੀਦ ਕੀਤੀ ਗਈ ਬਹਿਸ ਇੱਕ ਗਰਮ ਜੋਸ਼ ਵਾਲੀ ਸੀ, ਜਿਸ ਤੇ ਚੁਣੇ ਜਾਣ ਤੇ ਅਮਰੀਕਾ ਦੇ ਭਵਿੱਖ ਲਈ ਉਹਨਾਂ ਦੀਆਂ ਯੋਜਨਾਵਾਂ ਦਾ ਖੁਲਾਸਾ ਕੀਤਾ ਗਿਆ। ਡੈਮੋਕ੍ਰੈਟਿਕ ਯੂਐਸ ਦੇ ਉਪ ਰਾਸ਼ਟਰਪਤੀ ਤੇ ਰਿਪਬਲਿਕਨ ਸਾਬਕਾ ਅਮਰੀਕੀ ਰਾਸ਼ਟਰਪਤੀ ਨੇ ਅਮਰੀਕਾ ਦੀ ਆਰਥਿਕਤਾ, ਇਮੀਗ੍ਰੇਸ਼ਨ, ਪ੍ਰੋਡਕਟਿਵ ਅਧਿਕਾਰਾਂ ਦੇ ਨਾਲ-ਨਾਲ ਵਾਈਟ ਹਾਊਸ ਵਿੱਚ ਉਹਨਾਂ ਦੇ ਸੰਬੰਧਿਤ ਰਿਕਾਰਡਾਂ ਬਾਰੇ ਇੱਕ ਰਾਸ਼ਟਰਪਤੀ ਬਹਿਸ ਦੇ ਵਿੱਚ ਟਿੱਪਣੀਆਂ ਦਾ ਆਦਾਨ ਪ੍ਰਦਾਨ ਕੀਤਾ। ਬਹਿਸ ਦੇ ਸ਼ੁਰੂ ਵਿੱਚ ਇੱਕ ਮਾਹਰ ਨੇ ਨੋਟ ਕੀਤਾ ਕਿ ਹੈਰਿਸ ਪਹਿਲਾਂ ਤਣਾਅ ਦੇ ਵਿੱਚ ਦਿਖਾਈ ਦਿੱਤੇ, ਫਿਰ ਉਹਨਾਂ ਨੇ ਜਲਦੀ ਤੋਂ ਹੀ ਆਪਣੀ ਪਕੜ ਮਜ਼ਬੂਤ ਕਰ ਲਈ ਤੇ ਇੱਕ ਬੇਭਰੋਸਗੀ ਵਾਲਾ ਮੌਜੂਦਗੀ ਦਾ ਅੰਦਾਜ਼ਾ ਲਗਾਇਆ। ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਸੀ, ਉਸ ਸੰਬੰਧੀ ਮਾਹਰਾਂ ਨੇ ਕਿਹਾ ਕਿ ਉਹਨਾਂ ਕੈਮਰੇ ਵੱਲ ਬਹੁਤ ਹੀ ਮਜ਼ਬੂਤ ਇਸ਼ਾਰੇ ਕੀਤੇ, ਉਹ ਵਧੀਆ ਤਰੀਕੇ ਨਾਲ ਲੋਕਾਂ ਨੂੰ ਅਪੀਲ ਕਰ ਰਹੇ ਸੀ। ਮਾਹਰ ਥੌਮਸਨ ਦੇ ਮੁਤਾਬਕ ਹੈਰਿਸ ਦੀ ਬਾਡੀ ਲੈਂਗੁਏਜ ਉਹਨਾਂ ਦੇ ਸੁਨੇਹੇ ਨਾਲ ਮੇਲ ਨਹੀਂ ਸੀ ਖਾ ਰਹੀ। ਇਹ ਕਿਹਾ ਜਾ ਰਿਹਾ ਕਿ ਉਹ ਬਹੁਤ ਹੀ ਕੌਨਫੀਡੈਂਸ ਦੇ ਨਾਲ, ਸਿਮਿਲੈਰਿਟੀ ਦੇ ਨਾਲ ਅਮਰੀਕੀ ਲੋਕਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹਾਲਾਂਕਿ ਕੈਰੋਲੀਨਾ ਦੇ ਵਿੱਚ ਇੱਕ ਮਾਹਰ ਦੇ ਮੁਤਾਬਕ ਹੈਰਿਸ ਇੱਕ ਹਮਲਾਵਰ ਤਰੀਕੇ ਨਾਲ ਬਾਹਰ ਆਏ ਤੇ ਕਈਆਂ ਨੇ ਉਹਨਾਂ ਨੂੰ ਬੁਰੇ ਕਮੈਂਟ ਵੀ ਕੀਤੇ। ਉਹ ਤਿਆਰੀ ਵਿੱਚ ਨਹੀਂ ਹੈ, ਉਹ ਮੂਰਖ ਹੈ ਤੇ ਅਯੋਗ ਹੈ, ਇਸ ਤਰ੍ਹਾਂ ਦੇ ਕਮੈਂਟਾਂ ਦਾ ਉਹਨਾਂ ਨੇ ਸਾਹਮਣਾ ਕੀਤਾ। ਹੈਰਿਸ ਦੇ ਉਲਟ ਥੌਮਸਨ ਦੇ ਮੁਤਾਬਕ ਬਹਿਸ ਵਧਣ ਦੇ ਨਾਲ-ਨਾਲ Trump ਵੱਧ ਤੋਂ ਵੱਧ ਨਿਰਾਸ਼ ਤੇ ਗੁੱਸੇ ਵਿੱਚ ਦਿਖਾਈ ਦਿੱਤੇ, ਜੋ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਦਿਖਾਈ ਦਿੱਤਾ। Trump ਦੇ ਚਿਹਰੇ ਤੇ ਨਫ਼ਰਤ ਦਿਖਾਈ ਦੇ ਰਹੀ ਸੀ, ਪਰ ਪ੍ਰਦਰਸ਼ਨ ਕਰਦੇ ਸਮੇਂ Trump ਪੂਰੀ ਊਰਜਾ ਵਿੱਚ ਸੀ। ਥੌਮਸਨ ਨੇ ਕਿਹਾ ਹੈ ਕਿ Trump ਦੀ ਊਰਜਾ ਘਟਦੀ ਜਾਪਦੀ ਸੀ, ਕਿਉਂਕਿ ਹੈਰਿਸ ਨੇ ਉਸ ਨੂੰ ਥੋੜਾ ਜਿਹਾ ਮੌਕਾ ਦਿੱਤਾ ਤੇ ਸਾਬਕਾ ਅਮਰੀਕੀ ਰਾਸ਼ਟਰਪਤੀ ਅੰਤ ਵਿੱਚ ਅੱਕੇ ਤੇ ਥੱਕੇ ਦਿਖਾਈ ਦਿੱਤੇ। ਹੈਂਡ ਪੁਆਇੰਟ ਕਰਕੇ ਹੈਰਿਸ ਦੇ ਵੱਲ ਉਹਨਾਂ ਨੇ ਇਸ਼ਾਰਾ ਵੀ ਕੀਤਾ, ਸਿੱਧੇ ਹੈਰਿਸ ਦੇ ਵੱਲ ਉਹ ਨਹੀਂ ਮੁੜੇ। ਦੂਜੇ ਮਾਹਰ ਮੁਤਾਬਕ Trump ਨੇ ਕੁਝ ਖੇਤਰਾਂ ਦੇ ਵਿੱਚ ਆਪਣੇ ਹਮਲਾਵਰ ਨੂੰ ਓਵਰਪਲੇ ਕੀਤਾ, ਦਲੀਲਾਂ ਨੂੰ ਉਹਨਾਂ ਦੇ ਤਰਕਸ਼ੀਲ ਦਾਇਰੇ ਤੇ ਤਰਕ ਤੋਂ ਬਾਹਰ ਲੈ ਕੇ ਗਿਆ, ਪਰ ਹੈਰਿਸ ਨੇ ਮੁਸਕਰਾਉਂਦੇ ਹੋਏ ਸ਼ੱਕੀ ਅੱਖਾਂ ਨਾਲ Trump ਦੇ ਹਮਲਿਆਂ ਨੂੰ ਕਮਜ਼ੋਰ ਕੀਤਾ। ਇਹ ਮਨੋਰੰਜਨ ਵਿਸ਼ੇਸ਼ ਤੌਰ ਤੇ ਦਿਖਾਈ ਦੇ ਰਿਹਾ ਸੀ। ਛੇ ਜਨਵਰੀ ਦੇ ਕੈਪੀਟਲ ਦੰਗਿਆਂ ਨੂੰ ਵੀ ਉਭਾਰਿਆ ਗਿਆ। ਥੌਮਸਨ ਦੇ ਮੁਤਾਬਕ ਉਹ ਇਮਾਨਦਾਰ ਲੱਗ ਰਹੇ ਸੀ। ਜੇ ਫ੍ਰੈਂਚ ਮਾਹਰ ਨੂੰ ਸੁਣੀਏ ਤਾਂ ਬਹਿਸ ਨੂੰ ਨਿਰਪੱਖਤਾ ਨਾਲ ਵੇਖਣ ਵਾਲੇ ਕਹਿਣਗੇ ਕਿ ਹੈਰਿਸ ਜੇਤੂ ਹੈ। Trump ਰਾਸ਼ਟਰਪਤੀ ਤਾਂ ਨਹੀਂ ਲੱਗ ਰਹੇ ਸੀ। ਉਹਨਾਂ ਜ਼ਿਕਰ ਕੀਤਾ ਕਿ ਬਹਿਸ Trump ਦੇ ਹੱਕ ਵਿੱਚ ਖਤਮ ਨਹੀਂ ਹੋਈ। ਸੋ ਇਸ ਤਰ੍ਹਾਂ ਦੇ ਹੁਣ ਕਿਆਸ ਲਗਾਏ ਜਾ ਰਹੇ ਨੇ Trump ਤੇ ਕਮਲਾ ਹੈਰਿਸ ਦੀ ਡਿਬੇਟ ਤੋਂ ਬਾਅਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।